ਨਾਲ ਸੱਜੇ ਪਾਸੇ ਸਾਡੇ ਸੈਕਟਰੀ ਫੂਡ ਸਪਲਾਈ ਤਿਵਾੜੀ ਜੀ, ਰਾਹੁਲ ਤਿਵਾੜੀ ਜੀ, ਔਰ ਮੇਰੇ ਲੈਫਟ ਸਾਈਡ ਵਰਿੰਦਰ ਸ਼ਰਮਾ ਜੀ, ਸਾਡੇ ਡਾਇਰੈਕਟਰ ਫੂਡ ਸਪਲਾਈ। ਔਰ ਮੁੱਖ ਤੌਰ ਤੇ ਅੱਜ ਦੀ ਪੀਸੀ ਦਾ ਸੰਬੰਧ ਜਿਹੜੇ ਪੰਜਾਬ ਦੀ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਸ਼ੁਰੂ ਹੋ ਰਿਹਾ ਹੈ। ਪੈਡੀ ਪ੍ਰੋਕਿਉਰਮੈਂਟ ਦੇ ਅੰਦਰ ਬਹੁਤ ਸਾਰੀਆਂ ਫੈਕਲਟੀਜ਼ ਨੇ ਜਿਹੜੀਆਂ ਆਪਣੀ ਆਪਣੀ ਭੂਮਿਕਾ ਅਦਾ ਕਰਦੀਆਂ ਨੇ। ਸੋ ਉਹਨਾਂ ਚੋਂ ਇੱਕ ਸਾਡੇ ਮਿਲਰ ਜਿਹੜੇ ਪੰਜਾਬ ਦੇ ਅੰਦਰ ਇਸ ਪੈਡੀ ਨੂੰ ਸਟੋਰ ਕਰਨ ਤੋਂ ਬਾਅਦ ਉਹਦੀ ਮਿਲਿੰਗ ਕਰਦੇ ਆ ਔਰ ਰਾਈਸ ਬਣਾ ਕੇ ਕੇਂਦਰੀ ਪੂਲ ਦੇ ਅੰਦਰ ਬਹੁਤ ਵੱਡਾ ਜਿਹੜਾ ਰਾਈਸ ਜਾਂਦਾ, ਉਹਦੇ ਅੰਦਰ ਮੁੱਖ ਭੂਮਿਕਾ ਅਦਾ ਕਰਦੇ ਆ। ਔਰ ਕਿਸੇ ਕਾਰਨਾਂ ਕਰਕੇ ਪਿਛਲੇ ਸਮੇਂ ਦੇ ਦੌਰਾਨ ਕੁਝ ਮਿੱਲਾਂ ਪੰਜਾਬ ਦੇ ਅੰਦਰ ਵੱਖ-ਵੱਖ ਕਾਰਨਾਂ ਕਰਕੇ ਉਹ ਇਸ ਪ੍ਰਕਿਰਿਆ ਤੋਂ ਉਹਨਾਂ ਨੂੰ ਬਾਹਰ ਜਾਣੇ ਪਏ ਔਰ ਡਿਫਾਲਟਰ ਹੋ ਗਏ। ਸੋ ਉਹਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ OTS ਜਿਹੜੀ ਪਿਛਲੇ ਕੱਲ ਕੈਬਨਿਟ ਦੇ ਵਿੱਚ ਪਾਸ ਕੀਤੀ ਗਈ ਹੈ ਔਰ ਜਿਹੜੀ ਉਹਨਾਂ ਦੀ ਡਿਮਾਂਡ ਦੇ ਤੋਂ ਬਾਅਦ ਵੱਖ-ਵੱਖ ਮਿਲਰਸ ਵੱਲੋਂ ਇਹ ਡਿਮਾਂਡ ਲਗਾਤਾਰ ਸਾਡੇ ਕੋਲ ਪਹੁੰਚਦੀ ਰਹੀ ਹੈ ਕਿ ਸਾਡੇ ਲਈ OTS ਲੈ ਕੇ ਆਓ ਔਰ ਅਸੀਂ ਬਿਜ਼ਨਸ ਕਰਨਾ ਚਾਹੁੰਦੇ ਹਾਂ। ਸੋ ਉਹਨਾਂ ਦੀ ਮੰਗ ਨੂੰ ਧਿਆਨ 'ਚ ਰੱਖਦਿਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੱਲ ਉਹਨਾਂ ਦੀ ਅਗਵਾਈ ਦੇ ਵਿੱਚ ਕੈਬਨਿਟ ਨੇ ਇਸ OTS ਨੂੰ ਪਾਸ ਕੀਤਾ। ਸੋ ਇਹ ਲਗਭਗ 1688 ਮਿਲਰ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਇਸ OTS ਦੇ ਅੰਦਰ ਅਸੀਂ ਕਵਰ ਕਰਨਾ ਔਰ ਇਹ 1688 ਜਿਹੜੇ ਮਿਲਰ ਨੇ, ਇਹਨਾਂ ਵੱਲ ਲਗਭਗ 12,000 ਕਰੋੜ ਰੁਪਇਆ ਜਿਹੜਾ ਬਕਾਇਆ ਖੜਿਆ, ਜਿਹਦੇ ਵਿੱਚ 2181 ਕਰੋੜ ਮੂਲ ਇਹਨਾਂ ਵੱਲ ਬਣਦਾ ਔਰ ਲਗਭਗ 10,000 ਕਰੋੜ ਰੁਪਇਆ ਜਿਹੜਾ ਵਿਆਜ ਦਰ ਵਿਆਜ ਬਣਦੇ ਆ ਕਈ ਕਈ ਸਾਲਾਂ ਤੋਂ। ਸੋ ਇਹ ਟੋਟਲ 12,181 ਕਰੋੜ ਰੁਪਇਆ ਜਿਹੜਾ ਇਹ ਮਿਲਰਸ ਦੇ ਵੱਲ ਬਕਾਇਆ ਸੀਗਾ, ਜਿਹੜੇ ਦੇਣਦਾਰ ਸੀਗੇ।
ਡਿਪਾਰਟਮੈਂਟ ਦੇ। ਸੋ ਇਹਨਾਂ ਦੇ ਲਈ ਇਹ ਜਿਹੜੀ OTS ਦੀ ਪਾਲਿਸੀ ਹੈ, ਉਹ ਕੱਲ ਪਾਸ ਕੀਤੀ ਹੈ। ਸੋ ਇਹ ਜਿੰਨੇ ਵੀ ਮਿਲਰ ਨੇ, ਇਹਨਾਂ ਨੂੰ ਜੇ ਇਹ ਯਕਮੁਸ਼ਤ ਪੈਸਾ ਦੇ ਦਿੰਦੇ ਆ ਤੋ ਵੀ ਇਹ ਜਿਹੜੀ ਦੁਬਾਰਾ ਆਪਣਾ ਬਿਜ਼ਨਸ ਖੜਾ ਕਰਨ ਦੇ ਵਿੱਚ ਇਹ ਜਲਦੀ ਆਣਗੇ। ਅਦਰਵਾਈਜ਼ ਇਹਨਾਂ ਨੂੰ ਤਿੰਨ ਕਿਸ਼ਤਾਂ ਦੇ ਵਿੱਚ, 1, 2, 3, 3 ਮਹੀਨਿਆਂ ਦੇ ਅੰਦਰ ਇਹਨਾਂ ਨੂੰ ਇਹ ਤਿੰਨ ਕਿਸ਼ਤਾਂ ਦੇ ਵਿੱਚ ਜਿੰਨਾ ਜਿੰਨਾ ਵੀ ਪੈਸਾ ਉਹਨਾਂ ਵੱਲ ਖੜਾ, ਉਹ ਇਹ ਦੇ ਕੇ ਤੇ ਦੁਬਾਰਾ ਇਸ ਪ੍ਰਕਿਰਿਆ ਦੇ ਵਿੱਚ, ਮਿਲਿੰਗ ਦੀ ਕਾਰੋਬਾਰ ਦੀ ਪ੍ਰਕਿਰਿਆ 'ਚ ਸ਼ਾਮਲ ਹੋ ਸਕਦੇ ਆ। ਔਰ ਨਾਲ ਦੀ ਨਾਲ ਜਿਹੜਾ ਅਸੀਂ ਮਹਿਸੂਸ ਕਰਦੇ ਹਾਂ ਵੀ ਇੱਕ ਤਾਂ ਬਹੁਤ ਵੱਡੀ ਜਿੱਥੇ ਇਹਨਾਂ ਨੂੰ ਪਰਸਨਲ ਸੂਟ ਹੋਏਗੀ, ਜਿਹੜਾ ਇਹਨਾਂ ਕੋਲ ਵਿਆਜ ਲਿਆ ਜਾਣਾ, ਭਾਵੇਂ ਉਹ 10,000 ਕਰੋੜ ਰੁਪਇਆ, ਪਰ ਇੱਕ ਬਹੁਤ ਵੱਡਾ ਜਿਹੜਾ ਰਿਆਇਤ ਇਹਨਾਂ ਨੂੰ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਮਿਲੀ ਹੈ। ਜਿੰਨਾ ਵੀ ਇਹਨਾਂ ਦਾ ਮੂਲ ਖੜਿਆ, ਭਾਵ ਇਹਨਾਂ ਨੇ 500 ਰੁਪਈਆ ਡਿਪਾਰਟਮੈਂਟ ਦਾ ਦੇਣਾ ਤੇ ਵਿਆਜ ਭਾਵੇਂ ਇਹਨਾਂ ਦਾ 5000 ਆ ਜਾਂ 4000 ਆ, ਇਹ ਮੂਲ ਦਾ ਅੱਧਾ ਜਿਹੜਾ ਆ ਉਹ ਵਿਆਜ ਦੇਣਗੇ। ਸੋ ਇਹ ਵੀ ਇੱਕ ਮੈਂ ਸਮਝਦਾ ਵੀ ਬਹੁਤ ਵੱਡੀ ਇਹਨਾਂ ਨੂੰ ਕੰਸੈਸ਼ਨ ਮਿਲੀ ਹੈ। ਸੈਕੰਡ, ਜਿਹੜੀਆਂ ਦੋ ਤਿੰਨ ਗੱਲਾਂ ਨੇ, ਇਹ ਲਿਟੀਗੇਸ਼ਨ ਚੋਂ ਵੀ ਬਾਹਰ ਆਣਗੇ। ਦੂਸਰਾ, ਇਹ ਸਾਰੇ ਹੀ ਡੋਮੈਸਟਿਕ ਨੇ, ਪੰਜਾਬੀ ਨੇ, ਆਪਣੇ ਲੋਕ ਨੇ। ਇਹਨਾਂ ਦੀ ਜਿਹੜੀਆਂ ਸਿੱਕ ਹੋਈਆਂ ਮਿੱਲਾਂ ਨੇ, ਉਹ ਦੁਬਾਰਾ ਚਾਲੂ ਹੋਣਗੀਆਂ ਔਰ ਉਹਨਾਂ ਦੇ ਚਾਲੂ ਹੋਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਉੱਥੇ ਰੁਜ਼ਗਾਰ ਮਿਲੇਗਾ ਤੇ ਨਾਲ ਦੀ ਨਾਲ ਜਿਹੜੀ ਸਾਡੀ ਲਿਫਟਿੰਗ ਦੀ ਜਾਂ ਸਟੋਰੇਜ ਦੀ ਸਮੱਸਿਆ, ਉਹਦੇ ਵਿੱਚ ਵੀ ਮੈਂ ਸਮਝਦਾ ਵੀ ਇਹ ਖਾਸੀ ਮਦਦ ਜਿਹੜੀ ਆ ਉਹ ਸਾਨੂੰ ਪੰਜਾਬ ਦੇ ਅੰਦਰ ਜਿਹੜੀ ਆ ਮਿਲੂਗੀ। ਸੋ ਇਹ ਜਿੰਨੀ ਜਲਦੀ ਆਪਣੇ ਬਿਜ਼ਨਸ ਨੂੰ, ਆਪਣੇ ਕਾਰੋਬਾਰ ਨੂੰ ਸ਼ੁਰੂ ਕਰਨਾ ਚਾਹੁੰਦੇ ਆ, ਉਹਦੇ ਲਈ ਅਸੀਂ ਇਹਨਾਂ ਨੂੰ ਇਹ ਖੁੱਲ੍ਹ ਵੀ ਦਿੱਤੀ ਹੈ ਕਿ ਤੁਸੀਂ ਜੇ ਇਹਨੂੰ ਅਪਲਾਈ ਕਰਨ ਤੋਂ ਬਾਅਦ ਇਮੀਡੀਏਟਲੀ ਪੈਸੇ ਜਮ੍ਹਾਂ ਕਰਾਉਣਾ ਚਾਹੁੰਦੇ ਹੋ, ਤਾਂ ਉਨੀ ਜਲਦੀ ਤੁਹਾਨੂੰ ਜਿਹੜਾ ਉਹ ਬਿਜ਼ਨਸ ਦੀ ਪ੍ਰਕਿਰਿਆ 'ਚ, ਪਰ ਇਹ ਪੈਸੇ ਸਾਰੇ ਜਮ੍ਹਾਂ ਕਰਾਉਣ ਤੋਂ ਬਾਅਦ ਹੀ ਉਹ ਆਪਣਾ ਅਗਾਂਹ ਬਿਜ਼ਨਸ ਜਿਹੜਾ ਆਪਣਾ ਕਾਰੋਬਾਰ ਸ਼ੁਰੂ ਕਰ ਪਾਣਗੇ। ਸੋ ਮੈਂ ਸਮਝਦਾ ਕਿ ਪਹਿਲੋਂ ਵੀ OTS ਆਈ, 2017 ਚ ਆਈ, 2019 ਚ ਆਈ, ਪਰ ਇਹਨਾਂ ਦੀਆਂ ਡਿਮਾਂਡ ਸੀਗੀ ਕਿ ਸਾਨੂੰ ਇਸ ਰੂਪ ਦੇ ਵਿੱਚ OTS ਮਿਲੇ ਤਾਂ ਜੋ ਅਸੀਂ ਵੱਧ ਤੋਂ ਵੱਧ ਜਿਹੜਾ ਉਹਦਾ ਲਾਭ ਉਠਾ ਸਕੀਏ। ਸੋ ਜੋ ਉਹਨਾਂ ਦੀ ਡਿਮਾਂਡ ਸੀਗੀ, ਜੋ ਚਾਹੁੰਦੇ ਸੀਗੇ, ਅਸੀਂ ਕਾਫੀ ਵਿਚਾਰ ਚਰਚਾ ਤੋਂ ਬਾਅਦ ਉਹਨਾਂ ਦੀ ਡਿਮਾਂਡ, ਉਹਨਾਂ ਦੀ ਇੱਛਾ ਦੇ ਨੇੜੇ ਤੇੜੇ ਪਹੁੰਚ ਕੇ ਸਾਰੇ ਸਾਡੇ ਅਧਿਕਾਰੀ ਸਾਹਿਬਾਨਾਂ ਨੇ, ਅਸੀਂ ਸਭ ਨੇ ਮਿਹਨਤ ਕਰਕੇ ਇਹ OTS ਅੱਜ ਤੋਂ ਹੀ ਸਮਝ ਲਓ ਵੀ ਇਹ ਕੱਲ੍ਹ ਤੋਂ ਲਾਗੂ ਹੈ। ਸੋ ਸਾਡੀ ਹੁਣ ਉਹਨਾਂ ਸਭ ਨੂੰ ਬੇਨਤੀ ਆ ਕਿ ਇਹਦਾ ਵੱਧ ਤੋਂ ਵੱਧ ਲਾਭ ਉਠਾਇਆ ਜਾਵੇ ਔਰ ਇਹਦਾ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਦੇ ਤਲਵਾਰ ਲਟਕਦੀ ਹੈ, ਉਹ ਚੱਕੀ ਜਾਵੇ, ਉਹ ਫਰੀਡਮ ਹੋ ਕੇ, ਆਜ਼ਾਦ ਹੋ ਕੇ ਆਪਣਾ ਕੰਮ ਕਰਨ। ਡਿਪਾਰਟਮੈਂਟ ਵੱਲੋਂ ਪੂਰੀਆਂ ਸੇਵਾਵਾਂ ਜਿਹੜੀਆਂ ਸਾਡੀਆਂ ਲਾਇਬਿਲਟੀਜ਼ ਉਹ ਅਸੀਂ ਨਿਭਾ ਦਿੱਤੀਆਂ ਨੇ ਤੇ ਅਗਾਂਹ ਜਿਹੜੀ ਪ੍ਰਕਿਰਿਆ ਹੈ ਮਿਲਿੰਗ 'ਚ ਦੁਬਾਰਾ ਸ਼ਾਮਲ ਹੋਣ ਦੀ, ਉਹ ਵੀ ਅਸੀਂ ਤਿਆਰ ਬਰ ਤਿਆਰ ਬੈਠੇ ਹਾਂ। ਸੋ ਮੈਂ ਸਮਝਦਾ ਕਿ ਇਹ ਕਾਫੀ ਵੱਡੀ ਮਾਤਰਾ ਜਿੱਥੇ ਉਹਨਾਂ ਨੂੰ ਰਾਹਤ ਮਿਲੂਗੀ, ਉੱਥੇ ਵੱਡੀ ਪੱਧਰ ਤੇ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ ਔਰ ਫੂਡ ਸਪਲਾਈ ਵੱਲੋਂ ਜਿਹੜਾ ਪਹਿਲ ਕਦਮੀ ਇਹ ਕੀਤੀ ਗਈ ਹੈ, ਇਹਦਾ ਉਹ ਵੱਡਾ ਲਾਭ ਉਠਾਣਗੇ। ਇਹ ਅਸੀਂ ਜ਼ਰੂਰ ਤੁਹਾਡੇ ਰਾਹੀਂ ਉਹਨਾਂ ਸਭ ਨੂੰ ਇਹ ਸੁਨੇਹਾ ਵੀ ਦੇਣਾ ਚਾਹੁੰਦੇ ਹਾਂ।
ਸਰ, ਇਹ ਮਤਲਬ ਜਿਹੜੀ ਰਾਸ਼ੀ ਹੈਗੀ ਹੈ, ਇਹਦਾ ਜਿਹੜਾ ਵਿਆਜ ਹੈਗਾ ਉਹ ਮਾਫ ਹੋਊਗਾ, ਕਿੱਦਾਂ ਦੇਣੀ ਪੈਣੀ ਹੈ?
ਤੁਸੀਂ ਅੱਜ ਫੇਰ ਇੱਕ ਵਾਰ ਫੂਡ ਸਪਲਾਈ ਦੀ ਇਸ ਪੀਸੀ ਨੂੰ ਕਵਰ ਕਰਨ ਲਈ ਆਏ। ਮੇਰੇ ਨਾਲ ਸੱਜੇ ਪਾਸੇ ਸਾਡੇ ਸੈਕਟਰੀ ਫੂਡ ਸਪਲਾਈ ਤਿਵਾੜੀ ਜੀ, ਰਾਹੁਲ ਤਿਵਾੜੀ ਜੀ, ਔਰ ਮੇਰੇ ਲੈਫਟ ਸਾਈਡ।